ਭਰਤੀ ਬੋਰਡ ਡਿਪਾਰਟਮੈਂਟ ਵੱਲੋਂ ਦਫ਼ਤਰ ਸਿੱਖਿਆ ਡਾਇਰੈਕਟੋਰੇਟ ਫੇਸ 3B1, ਜਿੱਥੇ ਮਤਲਬ ਕੈਂਡੀਡੇਟਸ ਜਾਣਦੇ ਨੇ, ਜੋ ਸਕਰੂਟਨੀ ਲਈ ਕਾਲ ਦਿੱਤੀ ਜਾਂਦੀ ਕੈਂਡੀਡੇਟਸ ਨੂੰ, ਉਸ ਆਫਿਸ ਵੱਲੋਂ ਜੋ ਲੈਟਰ ਆ ਜਾਂ 9/1/25 ਦੇ ਵਿੱਚ ਜੋ ਅੱਜ ਪਬਲਿਕ ਨੋਟਿਸ ਜੋ 994 ਅਸਾਮੀਆਂ ਸੰਬੰਧੀ ਨਿਕਲ ਚੁੱਕਿਆ ਹੈ। ਜੋ ਐਨਆਈਓਐਸ ਵਾਲੇ ਡੀਐਲਐਡ, ਮਤਲਬ ਜੋ ਈਟੀਟੀ ਕੈਂਡੀਡੇਟ ਸੀ ਆਪਣੇ 994 ਵਿੱਚ, ਸੋ 2/1/25 ਨੂੰ ਇਹਨਾਂ ਨੇ ਜੋ ਲੈਟਰ ਇੱਕ ਜਾਰੀ ਕੀਤਾ ਸੀ, ਉਸ ਦੇ ਅਕੋਰਡਿੰਗ ਆ ਜੋ ਸਕਰੂਟਨੀ ਲਈ ਬੁਲਾਇਆ ਗਿਆ ਸੀ, ਪਰ ਉਸ ਸਕਰੂਟਨੀ 'ਚ ਜੋ ਕੁਝ ਐਬਸੈਂਟ ਕੈਂਡੀਡੇਟ ਰਹੇ ਸੀ, ਜੋ 8 ਤਰੀਕ ਨੂੰ ਜੋ ਵੀ ਸਕਰੂਟਨੀ ਦੁਆਰਾ ਜਿੰਨੇ ਵੀ ਗੈਰ ਹਾਜ਼ਰ ਨੇ ਉਮੀਦਵਾਰ, ਉਹਨਾਂ ਨੂੰ ਸਕਰੂਟਨੀ ਲਈ ਇੱਕ ਹੋਰ ਆਖਰੀ ਮੌਕਾ ਜੋ 13 ਤਰੀਕ ਦਿਨ ਸੋਮਵਾਰ 13 ਜਨਵਰੀ ਨੂੰ ਸੱਦਾ ਦਿੱਤਾ ਜਾਂਦਾ ਹੈ। ਸੋ 8 ਨੂੰ ਜੋ ਵੀ ਗੈਰ ਹਾਜ਼ਰ ਉਮੀਦਵਾਰ ਸੀ, ਉਹ 13 ਤਰੀਕ ਨੂੰ, 13 ਜਨਵਰੀ ਨੂੰ ਸਵੇਰੇ 10 ਤੋਂ ਸ਼ਾਮ 4 ਵਜੇ ਤੱਕ ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਨੇੜੇ ਸਰਕਾਰੀ Model Senior Secondary School, Phase 3B1, SAS Nagar, Mohali ਵਿਖੇ ਹਾਜ਼ਰ ਹੋ ਕੇ ਆਪਣੇ ਦਸਤਾਵੇਜ਼ ਚੈੱਕ ਕਰਵਾ ਸਕਦੇ ਨੇ। ਇਸ ਤੋਂ ਬਾਅਦ ਸਕਰੂਟਨੀ ਦਾ ਹੋਰ ਕੋਈ ਮੌਕਾ ਨਹੀਂ ਦਿੱਤਾ ਜਾਵੇਗਾ। ਸੋ ਸਹਾਇਕ ਡਾਇਰੈਕਟਰ ਨਿਸ਼ੀ ਕਾਮਰਾ ਜੀ, ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ। ਸੋ ਇਹ ਲੈਟਰ ਜਾਰੀ ਹੋਇਆ ਐਨਆਈਓਐਸ ਦੇ ਐਬਸੈਂਟ ਕੈਂਡੀਡੇਟ ਲਈ। ਸੋ ਉਹਨਾਂ ਦੀ ਹੁਣ ਸਕਰੂਟਨੀ ਆ ਤੇ ਐਬਸੈਂਟ ਕੈਂਡੀਡੇਟ ਤੋਂ ਬਾਅਦ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਕੁਛ ਤਿੰਨ ਕੁ ਸਪੋਰਟਸ ਵਾਲੇ ਕੈਂਡੀਡੇਟ ਨੇ, ਉਹਨਾਂ ਦੀ ਜੋ ਲਿਸਟ ਦੀ ਵੈਰੀਫਿਕੇਸ਼ਨ ਹੋ ਕੇ, ਇਸ ਤੋਂ ਬਾਅਦ ਲਿਸਟਾਂ ਰਿਵਾਈਜ਼ ਹੋ ਕੇ ਜੋ ਫਿਰ ਡੀਪੀਆਈ ਆਫਿਸ ਜਾਣੀਆਂ ਨੇ, ਫਿਰ ਸਟੇਸ਼ਨ ਚੁਆਇਸ ਓਪਨ ਹੋਵੇਗੀ ਤੇ ਫਾਈਨਲ ਸਟੇਸ਼ਨ ਅਲਾਟਮੈਂਟ ਹੋਵੇਗਾ ਤੇ ਫਿਰ ਜੁਆਇਨਿੰਗ ਜੋ ਹੋਣੀ ਹੈ ਕੈਂਡੀਡੇਟਸ ਦੀ। ਸੋ ਹੋਪ ਉਹੀ ਆ ਹਾਲੇ ਤੱਕ ਵੀ ਜੋ ਜਨਵਰੀ ਲਾਸਟ ਵੀਕ ਆਪਾਂ ਜੁਆਇਨਿੰਗ ਦਾ ਕਹਿੰਦੇ ਆ। ਸੋ ਬਾਕੀ ਦੇਖਦੇ ਹਾਂ ਕੀ ਬਣਦਾ ਹੈ। ਸੋ ਜੋ ਐਬਸੈਂਟ ਵਾਲਿਆਂ ਤੋਂ ਬਾਅਦ ਜਲਦੀ ਤੋਂ ਜਲਦੀ ਸਪੋਰਟਸ ਵਾਲਿਆਂ ਦੀ ਵੈਰੀਫਿਕੇਸ਼ਨ ਵੀ ਜ਼ਰੂਰ ਜਲਦੀ ਤੋਂ ਜਲਦੀ ਹੋ ਜੇ, ਤਾਂ ਜੋ ਜੁਆਇਨਿੰਗ ਆ ਜੋ ਵੀ ਆਪਣੀ ਜਨਵਰੀ ਲਾਸਟ ਵੀਕ ਜੋ ਸਕਸੈਸਫੁਲੀ ਹੋ ਜੇ। ਸੋ ਤੁਸੀਂ ਵੀ ਅਰਦਾਸ ਬੇਨਤੀ ਕਰੋ ਜਿਸ ਵੀ ਤੁਸੀਂ ਪੀਰ ਪੈਗੰਬਰ ਨੂੰ ਮੰਨਦੇ ਹੋ। ਸੋ ਫਿਲਹਾਲ ਹੁਣ ਤੱਕ ਦੀ 994 ਸੰਬੰਧੀ ਇਹੀ ਅਪਡੇਟ ਆ। ਬਾਕੀ ਹੋਰ ਕੋਈ ਵੀ ਇਨਫੋਰਮੇਸ਼ਨ ਆਵੇਗੀ, ਆਪ ਜੀ ਨੂੰ ਇਸੇ ਚੈਨਲ ਤੇ ਦੱਸ ਦਿੱਤੀ ਜਾਵੇਗੀ। ਸੋ ਚੈਨਲ ਨਾਲ ਜੁੜੇ ਰਹੋ ਤੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤੇ ਇਸ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰੋ। So thank you so much ਇਸ ਵੀਡੀਓ ਨੂੰ ਵੇਖਣ ਲਈ।